ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਜੀ ਮੈਦੇ ਵਾਲੀ barfi. ਇਹ ਮੈਦਾ ਜਿਹੜਾ ਵਾ ਜੀ ਉਹ ਆਪਾਂ ਪੈਕਟ ਵਾਲਾ ਲਿਆ ਵਾ, ਤੇ ਇਹ ਜਿਹੜਾ ਮੈਦਾ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਇੱਕ ਕੌਲੀ ਲੈ ਕੇ ਹੀ ਇਹ barfi ਬਣਾਉਣੀ ਆ ਜੀ। ਤੇ ਇੱਧਰ ਆਪਾਂ ਲਿਆ ਜੀ ਘਿਓ, ਘਿਓ ਆਪਾਂ ਮਤਲਬ ਖਾਸ ਵਧੀਆ ਘਿਓ ਲਿਆ ਵਾ ਜੀ। ਤੇ ਇੱਧਰ ਆਪਾਂ ਲਿਆ ਵਾ ਜੀ ਦੁੱਧ, ਦੁੱਧ ਲਿਆ ਜੀ ਆਪਾਂ ਸੁੱਕਾ। ਤੇ ਇੱਧਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੁਰੱਬੇ ਵਾਲੀ ਜਿਹੜੀ ਪੇਸਟ ਹੁੰਦੀ ਆ ਉਹ ਵਾਲੀ। ਤੇ ਤੇ ਲਓ ਜਿਹੜੀ ਇਹ ਇਹਨੂੰ ਆਪਾਂ ਚਾਹਣੀ ਕਹਿੰਦੇ ਆ ਜੀ ਮੁਰੱਬੇ ਵਾਲੀ, ਕਿਉਂਕਿ ਜਿਹੜੀ ਮੁਰੱਬਾ ਆਪਾਂ ਸਾਰੇ ਖਾ ਲੈਂਦੇ ਆ ਤੇ ਜਿਹੜੀ ਚਾਹਣੀ ਆ ਉਹ ਆਪਣੀ ਬਚ ਜਾਂਦੀ ਆ, ਉਹਨੂੰ ਆਪਾਂ ਮਤਲਬ ਅੱਜ barfi ਦੇ ਵਿੱਚ ਵਰਤਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਇਲਾਇਚੀ ਜਿਹੜਾ ਪਾਊਡਰ ਆ ਉਹ ਵੀ ਪਾ ਸਕਦੇ ਹਾਂ, ਜਿਹੜੀ ਇਲਾਇਚੀ ਆ ਉਹ ਆਪਾਂ ਉਹਨੂੰ ਪਾ ਲਵਾਂਗੇ, ਉਹਦਾ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਹਨੂੰ ਗਰਮ ਕਰਕੇ ਤੇ ਇਲਾਇਚੀ ਦਾ ਪਾਣੀ ਨਿਕਾਲਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਘਿਓ। ਤੇ ਇੱਧਰ ਆਪਾਂ ਰੱਖ ਲਿਆ ਜੀ ਕੜਾਹੀ, ਤੇ ਇਹਦੇ ਵਿੱਚ ਜਿਹੜਾ ਘਿਓ ਆ ਉਹ ਆਪਾਂ ਮਤਲਬ ਆਪਣੇ ਮੈਦੇ ਦੇ ਅਕੋਰਡਿੰਗ ਪਾਉਣਾ ਵਾ ਜੀ। ਜਿੰਨਾ ਆਪਾਂ ਮੈਦਾ ਲਵਾਂਗੇ ਉਸ ਹਿਸਾਬ ਨਾਲ ਆਪਾਂ ਘਿਓ ਲਾਵਾਂਗੇ, ਤੇ ਉਸ ਹਿਸਾਬ ਨਾਲ ਹੀ ਆਪਾਂ ਜਿਹੜੀ ਪਾਊਡਰ ਆ ਉਹ ਪਾ ਕੇ ਆਪਾਂ barfi ਬਣਾਉਣੀ ਆ ਜੀ। ਤੇ ਹੁਣ ਆਪਾਂ ਪਹਿਲਾਂ ਘਿਓ ਪਾ ਕੇ ਤੇ ਜੇ ਇੱਧਰ ਜਿਹੜਾ ਮੈਦਾ ਵਾ ਉਹਨੂੰ ਇੱਕ ਕੌਲੀ ਹੀ ਪਾਵਾਂਗੇ। ਇੱਧਰ ਰੱਖ ਲਿਆ ਜੀ ਕੜਾਹੀ, ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਮੈਦਾ। ਮੈਦਾ ਆਪਾਂ ਛਾਣ ਕੇ ਤੇ ਇੱਕ ਕੌਲੀ ਆ ਉਹ ਲੈ ਲਈ ਆ, ਤੇ ਹੁਣ ਆਪਾਂ ਇਸ ਨੂੰ ਭੁੰਨਦੇ ਹਾਂ। ਤੇ ਲਓ ਜੀ ਹੁਣ ਆਪਾਂ ਪਾ ਦੇਵਾਂਗੇ ਚ ਦੇਸੀ ਘਿਓ। ਦੇਸੀ ਘਿਓ ਆਪਾਂ ਆਪਣੇ ਮੈਦੇ ਦੇ ਹਿਸਾਬ ਨਾਲ ਪਾਉਣਾ। ਆਪਣਾ ਜਿਹੜਾ ਮੈਦਾ ਵਾ ਉਹ ਚੰਗੀ ਤਰ੍ਹਾਂ ਭੁੱਜਿਆ ਜਾਵੇ।
ਆਪਾਂ ਇੱਕ ਕੌਲੀ ਮੈਦੇ ਦੀ ਲਈ ਸੀ ਤੇ ਇਹਦੇ ਵਿੱਚ ਅੱਧੀ ਕੌਲੀ ਲੱਗੀ ਆ ਜੀ ਘਿਓ ਦੀ। ਜਦੋਂ ਵੀ ਮਤਲਬ ਆਪਾਂ ਕੋਈ ਵੀ ਚੀਜ਼ ਬਣਾਉਣੀ ਆ ਨਾ, ਤੇ ਜਿੰਨੀ ਮਤਲਬ ਆਪਾਂ ਆਟਾ ਮੈਦਾ ਜੋ ਵੀ ਪਾਵਾਂਗੇ, ਉਹਦੇ ਅਕੋਰਡਿੰਗ ਅੱਧਾ ਘਿਓ ਜਿਹੜਾ ਵਾ ਉਹ ਆਪਾਂ ਜ਼ਰੂਰ ਪਾਉਣਾ ਹੁੰਦਾ ਵਾ। ਲਓ ਜੀ, ਤੁਹਾਨੂੰ ਮੈਂ ਬਹੁਤ ਹੀ ਸਿੰਪਲ ਤਰੀਕੇ ਨਾਲ ਦੱਸ ਦਿੰਨੀ ਆ। ਜੇ ਆਪਾਂ ਮਤਲਬ ਪਾਈਆ ਮੈਦਾ ਯੂਜ਼ ਕੀਤਾ ਨਾ, ਤੇ ਇਹਦੇ ਵਿੱਚ ਆਪਾਂ ਅੱਧ ਪਾ ਜਿਹੜਾ ਵਾ ਉਹ ਘਿਓ ਪਾਇਆ ਵਾ ਜੀ। ਤੇ ਇਸ ਕਰਕੇ ਜਿਹੜੀ ਆ barfi ਆਪਣੀ ਆ, ਇਹ ਆਪਾਂ ਮੈਦੇ ਦੀ ਬਣਾਉਣੀ ਆ ਜੀ। ਤੇ ਹੁਣ ਆਪਣੀ ਇਹ ਹਲਕੀ ਜਿਹੀ ਬਰਾਊਨ ਹੋ ਗਈ ਆ, ਤੇ ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਬਰਾਊਨ ਕਰਨਾ। ਤੇ ਹੁਣ ਆਪਾਂ ਜਿਹੜਾ ਗੈਸ ਆ ਉਹਨੂੰ ਥੋੜ੍ਹਾ ਜਿਹਾ ਘੱਟ ਕਰ ਦੇਣਾ ਵਾ ਜੀ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਮਤਲਬ ਆਪਣਾ ਪਾਊਡਰ ਆ, ਇਹ ਸੁੱਕਾ ਦੁੱਧ ਵਾਲਾ, ਉਹ ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ ਜੀ। ਜਿਹੜਾ ਪਾਊਡਰ ਆ ਉਹ ਆਪਾਂ ਕੌਲੀ ਦੇ ਵਿੱਚ ਅੱਧੀ ਕੌਲੀ ਪਾ ਲਈ ਆ ਜੀ, ਉਹ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਹੁਣ ਵੀ ਇਹਨੂੰ ਆਪਾਂ ਹਲਕਾ ਜਿਹਾ ਹਿਲਾ ਦੇਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦਾ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਤੇ ਲੋ ਜੀ, ਹੁਣ ਆਪਾਂ ਮੁਰੱਬੇ ਵਾਲੀ ਪਾ ਦਾਂਗੇ ਜੀ ਚਾਹਣੀ। ਇਸ ਤਰ੍ਹਾਂ ਪਾ ਕੇ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਜੀ। ਤੇ ਲਾ ਲਵਾਂਗੇ ਜੀ ਦੇਸੀ ਘਿਓ। ਜੀ ਉਹਨਾਂ ਨੂੰ ਆਪਾਂ ਇੱਕ ਪਲੇਟ 'ਚ ਪਾਤਾ ਤੇ ਇਹ ਠੰਡੀ ਹੋ ਜਾਊਗੀ, ਤੇ ਫਿਰ ਆਪਾਂ ਇਹਨੂੰ ਆਪਣੇ ਕਰਦੇ ਨਾਲ ਕਰ ਦੇਵਾਂਗੇ ਜੀ ਇਹਨਾਂ ਦੇ ਕੱਟ ਪੀਸ। ਤੇ ਕੱਟ ਪੀਸ ਕਰਕੇ ਆਪਾਂ ਤੁਹਾਨੂੰ ਬਾਅਦ ਚ ਦੱਸਦੇ ਹਾਂ ਜੀ। ਹੁਣ ਆਪਾਂ ਇਹਦੇ ਜਿਹੜੇ ਕੱਟ ਪੀਸ ਆ ਉਹ ਕਰ ਦਿੰਨੇ ਆ।
ਲੋ ਜੀ, ਇਹ ਜਿਹੜੀ barfi ਆ ਤੁਸੀਂ ਪੱਚੀ ਤੀਹ ਮਿੰਟਾਂ ਦੇ ਵਿੱਚ ਬਣਾ ਸਕਦੇ ਆ, ਤੇ ਜਦੋਂ ਤੁਹਾਡੇ ਘਰ ਕੋਈ ਗੈਸਟ ਆਇਆ ਹੋਵੇ ਤੇ ਤੁਸੀਂ ਇਹਨੂੰ ਬਣਾ ਕੇ ਤੇ ਮਤਲਬ ਉਹਨਾਂ ਨੂੰ ਖਵਾ ਸਕਦੇ ਆ। ਲਓ ਜੀ, ਆਪਾਂ barfi ਦੇ ਪੀਸ ਕਰ ਲਏ ਆ ਤੇ ਹੁਣ ਆਪਾਂ ਇੱਕ ਪਲੇਟ ਵਿੱਚ ਪਾ ਲਈ ਆ, ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਰੈਸਪੀ ਪਸੰਦ ਆਈ ਹੋਊਗੀ।